ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਪਹੁਵਿੰਡ ਦੇ ਵਿੱਚ, ਅਮਰ ਸ਼ਹੀਦ ਧੰਨ ਧੰਨ baba deep singh ji ਦਾ ਜਿੱਥੇ ਜਨਮ ਹੋਇਆ ਸੀ, ਉਸ ਧਰਤੀ ਦੇ ਉੱਤੇ ਮੌਜੂਦ ਹੈ। ਤਾਂ ਇੱਕ ਐਸੀ ਜਗ੍ਹਾ ਦੇ ਉੱਤੇ ਪਹੁੰਚੇ ਹਾਂ, ਪਹੁਵਿੰਡ ਜਿੱਥੇ ਮੇਲਾ ਲੱਗਦਾ, ਉੱਥੇ ਇੱਕ ਐਸੀ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਲੰਗਰ ਲਗਾਇਆ ਗਿਆ। ਤਾਂ ਲੰਗਰ ਐਸਾ ਲਗਾਇਆ ਗਿਆ ਕਿ ਜਿਹਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ। ਜਿੱਥੇ ਅਸੀਂ ਕਰੋੜਾਂ ਰੁਪਏ ਵਿਆਹ ਤੇ ਖਰਚਦੇ ਹਾਂ, ਇਸ ਇੱਕ ਪਰਿਵਾਰ ਵੱਲੋਂ ਹਰ ਸਾਲ ਇੱਥੇ ਕਰੋੜਾਂ ਰੁਪਏ ਖਰਚੇ ਜਾਂਦੇ ਆ ਲੰਗਰ ਦੇ ਉੱਤੇ। ਤਾਂ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਇਹ ਪਰਿਵਾਰ ਆਪਣਾ ਨਾਮ ਕਦੀ ਵੀ ਨਹੀਂ ਦੱਸਦਾ। ਅੱਜ ਵੀ ਅਸੀਂ ਜਦੋਂ ਇੱਥੇ ਪਹੁੰਚੇ ਹਾਂ ਤਾਂ ਦੱਸਿਆ ਜਾ ਰਿਹਾ ਹੈ ਕਿ ਮੇਰਾ ਨਾਮ ਨਾ ਲਿਓ, ਜੇ ਤੁਸੀਂ ਸ਼ੂਟ ਕਰਨਾ ਹੈ ਤਾਂ ਕਰ ਸਕਦੇ ਹੋ। ਤਾਂ ਬੜੀ ਵੱਡੀ ਗੱਲ ਹੈ, ਇਸ ਤਰ੍ਹਾਂ ਦੇ ਪਰਿਵਾਰ ਵੀ ਜਿਹੜੇ ਨੇ ਉਹਨਾਂ ਦੇ ਉੱਤੇ ਬਖਸ਼ਿਸ਼ ਹੁੰਦੀ ਹੈ, ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਇਸ ਵਜ੍ਹਾ ਕਰਕੇ ਹੀ ਇਹ ਕਦਮ ਜਿਹੜਾ ਚੁੱਕਿਆ ਜਾਂਦਾ ਹੈ। ਤਾਂ ਇੰਪੋਰਟਡ ਫਲ ਹੈ ਸਾਰਾ, ਉਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਪਹਿਲਾਂ ਜਿਹੜੇ ਇੱਥੇ ਸਾਡੇ ਬਾਊਂਸਰ ਨੌਜਵਾਨ ਮੌਜੂਦ ਨੇ, ਇਹਨਾਂ ਦੀ ਟੀਮ ਤੁਹਾਨੂੰ ਦੱਸਦੀ ਕਿ 150 ਟੀਮ ਇਹਨਾਂ ਦੀ ਲੱਗੀ ਆ, 50 ਲੜਕੀਆਂ ਤਾਂ 100 ਲੜਕੇ ਲੱਗੇ ਨੇ। ਬੜੀ ਵੱਡੀ ਗੱਲ ਹੈ। ਵੀਰ ਜੀ, ਕਿਸ ਤਰ੍ਹਾਂ ਸਾਰਾ ਕੁਝ ਤਿਆਰੀ ਕਰਦੇ ਪਏ, ਹੈਂਡਲ ਕਿਸ ਤਰ੍ਹਾਂ ਕਰਦੇ ਪਏ?
ਸਤਿ ਸ਼੍ਰੀ ਅਕਾਲ ਜੀ, ਬਲਜਿੰਦਰ ਸਿੰਘ ਬਿੱਲਾ ਨਾਮ ਮੇਰਾ, ਟਾਈਗਰ ਸਿਕਿਉਰਿਟੀ ਦਾ ਮੈਂ ਓਨਰ। ਵੇਖੋ, ਇਹ ਜਿਹੜੀ ਤਿਆਰੀ ਹੈ, ਇਹ ਮਹਾਰਾਜ ਸੱਚੇ ਪਾਤਸ਼ਾਹ baba deep singh ਆਪ ਹੀ ਕਰਾਉਂਦਾ ਵਾ। ਬੰਦਾ ਕੌਣ ਹੈ ਕਰਨ ਵਾਲਾ? ਬਸ ਜਦੋਂ ਉਹਦਾ ਪਹਿਰਾਵਾ ਆ ਜਾਂਦਾ ਵਾ ਵੀ ਅੱਜ ਜਿੱਦਾਂ ਮੰਨ ਲਓ ਇੱਕ ਮਹੀਨਾ ਪਹਿਲਾਂ ਹੀ ਤਿਆਰੀ ਸਾਡੀ ਹੋ ਜਾਂਦੀ ਹੈ ਵੀ ਇੰਨੀ ਤਰੀਕ ਨੂੰ ਆਪਣਾ ਸਟਾਰਟ ਹੋਣਾ ਵਾ ਲੰਗਰ, ਤੇ ਆਪਾਂ ਇੱਕ ਮਹੀਨਾ ਹੀ ਪਹਿਲਾਂ ਹੀ ਤਿਆਰੀ ਕਰ ਲੈਂਦੇ ਹਾਂ। ਤੇ ਵੇਖੋ, ਆਪਾਂ 25 ਤਰੀਕ ਨੂੰ ਇੱਥੇ ਆ ਗਏ ਹਾਂ। 25, 26, 27, 28 ਤੱਕ ਇਹ ਲੰਗਰ ਮਹਾਰਾਜ ਦੀ ਕਿਰਪਾ ਦੇ ਨਾਲ ਚੱਲਦਾ ਪਿਆ ਵਾ। ਤੇ ਇੱਥੋਂ ਵੇਖੋ, ਜਿਹੜੀ ਸੰਗਤ ਆਉਂਦੀ ਆ, ਦੂਰੋਂ ਦੂਰੋਂ ਸੰਗਤ ਆਉਂਦੀ, ਕੋਈ ਦਿੱਲੀਓਂ, ਕੋਈ ਬੰਬਿਓਂ, ਕੋਈ ਬਾਹਰ ਦੇ ਦੇਸ਼ਾਂ ਤੋਂ ਵੀ ਆ ਰਹੀ ਹੈ ਸੰਗਤ। ਤੇ ਸੰਗਤ ਆ ਕੇ ਮਹਾਰਾਜ ਦੇ ਘਰ ਜਿਹੜੀ ਚੀਜ਼ ਮੰਗਦੀ ਆ, ਉਹਨੂੰ ਪਰਮਾਤਮਾ ਉਸੇ ਹੀ ਵੀ ਮੰਨ ਲਓ ਮਿਲ ਜਾਂਦੀ ਹੈ। ਜਿਹੜੀ ਚੀਜ਼ ਸੱਚੇ ਦਿਲੋਂ ਬੰਦਾ ਮੰਗਦਾ, ਉਹਨੂੰ ਪਰਮਾਤਮਾ ਹੀ।
ਕੋਈ ਸ਼ੱਕ ਨਹੀਂ ਹੈ, ਪ੍ਰਮਾਤਮਾ ਦੇ ਘਰ ਤੇ ਆ ਕੇ ਅਸੀਂ ਸੱਚੇ ਦਿਲ ਨਾਲ ਮੰਗਦੇ, ਉਹ ਕਿਸੇ ਚੀਜ਼ ਦਾ ਨਹੀਂ ਭੁੱਖਾ, ਉਹਨੂੰ ਸਿਰਫ ਪਿਆਰ, ਸ਼ਰਧਾ ਅਤੇ ਆਸਥਾ ਚਾਹੀਦੀ ਆ। ਅੱਛਾ, ਤੁਹਾਡੇ ਇੱਥੇ ਕਿੰਨੇ ਨੌਜਵਾਨ ਲੱਗੇ? ਜਿਸ ਤਰ੍ਹਾਂ ਮੈਂ ਦੱਸਦਾ ਪਿਆ 150, ਵਾਕਈ?
ਹਾਂਜੀ, ਸਾਡਾ ਨਾ 100 ਪਲੱਸ ਮੁੰਡਾ ਲੱਗਾ ਵਾ, 50 ਪਲੱਸ ਕੁੜੀਆਂ ਲੱਗੀਆਂ ਵਾ। ਤੇ ਸਾਨੂੰ ਤਾਂ ਚਲੋ ਸਾਡੀ ਸੇਵਾ ਇਹੋ ਹੀ ਹੁੰਦੀ ਆ ਵੀ ਕੋਈ ਬਾਹਰੋਂ ਕੋਈ ਆ ਕੇ ਹੁੱਲੜਬਾਜੀ, ਤੁਹਾਨੂੰ ਪਤਾ ਅਕਸਰ ਮੇਲਿਆਂ ਤੇ ਲੋਕ ਨੌਜਵਾਨ ਮੁੰਡੇ ਹੁੱਲੜਬਾਜੀ ਕਰਦੇ ਨੇ, ਆ ਕੇ ਤਮਾਸ਼ਬੀਨ ਕਰਦੇ ਨੇ। ਉਹ ਤਮਾਸ਼ਬੀਨ ਰੋਕਣ ਕਾਰਨ ਹੀ ਸਾਨੂੰ ਲਾਇਆ ਜਾਂਦਾ ਵਾ। ਸੰਗਤ ਜਦੋਂ ਮੰਨ ਲਓ ਆਉਂਦੀ ਆ ਵੀ ਕੋਈ ਇੱਥੇ ਤਮਾਸ਼ਬੀਨ ਨਾ ਹੋਵੇ, ਬਾਹਰੋਂ ਆ ਕੇ ਸੰਗਤਾਂ।
ਸਾਰਾ ਧਿਆਨ ਰੱਖਣ ਦੇ ਨਾਲ ਨਾਲ ਤੁਹਾਡਾ ਹੱਕ ਜਿਹੜਾ, ਤੁਹਾਨੂੰ ਸੇਵਾ ਤੁਹਾਡੀ ਮਿਲਦੀ ਪਈ ਹੈ ਕਿ ਨਹੀਂ?
ਨਹੀਂ, ਸੇਵਾ ਮਹਾਰਾਜ ਦੇ ਘਰੋਂ ਤੁਹਾਨੂੰ ਪਤਾ ਕੋਈ ਖਾਲੀ ਤੇ ਜਾਂਦਾ ਨਹੀਂ ਇੱਥੋਂ, ਹਰ ਇੱਕ ਹੀ ਬੰਦੇ ਨੂੰ ਸੇਵਾ ਮਿਲਦੀ ਪਈ ਆ। ਤੇ ਇਹ ਨਹੀਂ ਆ ਵੀ ਮਹਾਰਾਜ ਘਰੋਂ ਸੇਵਾ ਹੀ ਤੁਹਾਨੂੰ ਕਰਕੇ ਜਾਣਾ, ਸੇਵਾ ਦੇ ਨਾਲ ਹਰ ਇੱਕ ਨੂੰ ਮੇਵਾ ਵੀ ਮਿਲਦਾ ਪਿਆ ਵਾ। ਸਾਰੀਆਂ ਚੀਜ਼ਾਂ ਮਹਾਰਾਜ ਦੇ ਘਰੋਂ ਜੋ ਵੀ ਅਸੀਂ ਮੰਗਦੇ ਸਾਨੂੰ ਮਿਲਦਾ ਵਾ। ਇੱਥੋਂ ਕੋਈ ਵੀ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ।
ਵੀਰ ਜੀ, ਪਰਿਵਾਰ ਦਾ ਨਾਮ ਹੀ ਦੱਸ ਦਿਓ, ਕਿਹਨਾਂ ਨੇ ਇਹ ਸਾਰਾ ਕੁਝ ਕੀਤਾ?
ਨਹੀਂ ਭਾਜੀ, ਪਰਿਵਾਰ ਦਾ ਜਿਹੜਾ ਨਾਮ ਆਪਾਂ ਉਹ ਦੱਸ ਨਹੀਂ ਸਕਦੇ ਤੁਹਾਨੂੰ। ਤੇ ਤੁਹਾਨੂੰ ਪਤਾ ਉਹ baba deep singh ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਸੇਵਾ ਲੈ ਰਿਹਾ ਪਰਿਵਾਰ ਕੋਲ। ਇਹ ਘੱਟੋ ਘੱਟ ਸਾਨੂੰ 10-12 ਸਾਲ ਹੋ ਗਏ ਨੇ ਇਹਨਾਂ ਪਰਿਵਾਰ ਦੇ ਨਾਲ ਜੁੜੇ ਹੋਏ। ਤੇ ਇਹਨਾਂ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ baba deep singh ਕਿਰਪਾ ਕਰੇ, ਇਦਾਂ ਹੀ ਲੰਗਰ ਸਾਡਾ ਚੱਲਦਾ ਰਹੇ ਹਰ ਸਾਲ ਤੇ ਉਹਦੀ ਹੀ ਕਿਰਪਾ ਦੇ ਨਾਲ ਅਸੀਂ ਸੇਵਾ ਵੀ ਕਰਦੇ ਰਹੀਏ।
ਕਿਆ ਬਾਤ ਹੈ, ਬਿਲਕੁਲ ਸਹੀ ਗੱਲ ਹੈ। ਤੇ ਤੁਹਾਨੂੰ ਹੁਣ ਫਰੂਟ ਦਿਖਾਉਂਦੇ ਆ, ਵੰਨ ਸਵੰਨੇ ਫਰੂਟ ਇੱਥੇ ਨੇ, ਇੰਪੋਰਟੈਂਟ ਫਰੂਟ ਹੈ ਸਾਰਾ। ਤਾਂ ਵੀਰ ਜੀ ਹੁਣੇ ਫਰੂਟ ਦੀ ਸੇਵਾ ਕਰਦੇ ਪਏ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ। ਵੀਰ ਜੀ, ਮੈਂ ਫਰੂਟ ਦੇਖਦਾ ਪਿਆ, ਇਸ ਤਰ੍ਹਾਂ ਦਾ ਫਰੂਟ ਤੇ ਘਰ ਵੀ ਨਹੀਂ ਆਪਾਂ ਖਾਂਦੇ।
ਪਹਿਲੇ ਤੇ ਆਪ ਸਭ ਸੰਗਤਾਂ ਨੂੰ ਅਨੋਖੇ ਅਮਰ ਸ਼ਹੀਦ baba deep singh ਮਹਾਬਲੀ ਯੋਧੇ, ਗੁਰੂ ਘਰ ਦੇ ਲਾਡਲੇ, ਉਹਨਾਂ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਇਸ ਤਰ੍ਹਾਂ ਦਾ ਫਰੂਟ ਦੀ ਸੇਵਾ ਇੱਕ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਹਰ ਤਰ੍ਹਾਂ ਦਾ ਇੰਪੋਰਟਡ ਫਰੂਟ ਆ, ਜਿਹੜਾ ਆਮ ਲੋਕ ਘਰ ਨਹੀਂ ਖਾ ਸਕਦੇ। ਉਹਨਾਂ ਉਸ ਪਰਿਵਾਰ ਤੇ ਗੁਰੂ ਦੀ ਕਿੰਨੀ ਕਿਰਪਾ ਹੋਏਗੀ ਜਿਹੜਾ ਇਹ ਇੰਨਾ ਵੱਡਾ ਲੰਗਰ, ਇੰਨਾ ਵੱਡਾ ਯੋਗਦਾਨ ਇਸ ਵਿੱਚ ਪਾਉਂਦੇ ਨੇ।
ਚਾਹਾਂਗਾ ਨਾਲ ਨਾਲ ਅਸੀਂ ਦਿਖਾਈ ਵੀ ਜਾਈਏ।
ਆਹ ਦੇਖੋ, ਫਰੂਟ ਦੀ ਕਟਿੰਗ ਦੇਖੋ।
ਬਿਲਕੁਲ, ਇਹ ਕਟਿੰਗ ਬਹੁਤ ਬਿਲਕੁਲ।
ਇਹ ਫਰੂਟ ਇਹਦੇ ਵਿੱਚ ਗ੍ਰੇਪਸ ਕੈਲੀਫੋਰਨੀਆ ਦੇ, ਸਟ੍ਰਾਬੇਰੀ, ਡਰੈਗਨ ਫਰੂਟ, ਰੈੱਡ ਅਮਰੂਦ, ਪਾਈਨਐਪਲ, ਐਪਲ ਜੈਪਨੀਜ਼, ਹਰ ਤਰ੍ਹਾਂ ਦਾ ਜਿਹੜਾ ਫਰੂਟ ਹੈ, ਐਗਜ਼ੋਟਿਕ ਕੁਆਲਿਟੀ ਦਾ ਫਰੂਟ ਹੈ। ਇਹਦੀ ਦੇਖ ਸਕਦੇ ਹੋ ਕਿੰਨਾ ਸਾਫ਼ ਤਰੀਕੇ ਨਾਲ ਫਰੂਟ ਕਟਵਾਉਂਦੇ ਨੇ, ਕਿੰਨਾ ਸਾਫ਼ ਤਰੀਕੇ ਨਾਲ ਫਰੂਟ ਨੂੰ ਵਰਤਾਉਂਦੇ ਨੇ। ਇਸ ਤਰ੍ਹਾਂ ਸੇਵਾਦਾਰ ਅੱਗੇ ਲੈ ਕੇ ਜਾਂਦੇ ਨੇ, ਫਿਰ ਉਹ ਲਾਈਨ ਵਾਈਜ਼ ਹਰ ਇੱਕ ਨੂੰ ਫਰੂਟ ਮਿਲਦਾ ਔਰ ਫਰੂਟ ਵੀ ਪ੍ਰੋਪਰ ਇੱਕ ਪਲੇਟ ਦੇ ਵਿੱਚ ਦਿੱਤਾ ਜਾ ਰਿਹਾ, ਉਹਨਾਂ ਨਾਲ ਫਰੂਟ ਫੋਕ ਦਿੱਤਾ ਜਾ ਰਿਹਾ ਔਰ ਮਸਾਲਾ ਪਾ ਕੇ ਦਿੱਤਾ ਜਾ ਰਿਹਾ ਕਿ ਵਾਕਈ ਜੇ ਕੋਈ ਫਰੂਟ ਖਾਵੇ ਉਹਨੂੰ ਇੱਕ ਆਨੰਦ ਆ ਜੇ।
ਅੱਛਾ ਵੀਰ ਜੀ, ਮੈਂ ਦੇਖਦਾ ਪਿਆ ਜਿਹੜਾ ਵੀ ਫਰੂਟ ਇੱਥੇ ਕਟਿੰਗ ਕਰਦੇ ਪਏ ਆ, ਸਫਾਈ ਬਹੁਤ ਹੈ, ਕੋਈ ਦਾਗ ਤੱਕ ਨਹੀਂ ਆ। ਦੇਖੋ ਸੇਬ ਦੇਖੋ।
ਆਹ ਦੀ ਦੇਖੋ, ਸਪੈਸ਼ਲ ਕਰੇਟ ਮੰਗਵਾਉਂਦੇ ਨੇ ਜਿਨ੍ਹਾਂ ਵਿੱਚ ਫਰੂਟ ਕੱਟ ਕੇ ਪਾਇਆ ਜਾ ਰਿਹਾ, ਇੱਕ ਸਾਫ਼ ਤਰੀਕੇ ਦੇ ਨਾਲ ਫਰੂਟ ਦੀ ਕਟਿੰਗ ਨੂੰ ਸੰਭਾਲਿਆ ਜਾਵੇ। ਆਹ ਦੇਖੋ, ਤੁਸੀਂ ਫਰੂਟ ਦੇਖ ਸਕਦੇ ਹੋ ਕਟਿੰਗ ਕਰਕੇ ਆ ਡਰੈਗਨ ਫਰੂਟ ਦਾ ਢੇਰ ਲੱਗਾ ਪਿਆ, ਲਾਈਨ ਹੀ ਲੱਗੀ ਵੀ, ਸਾਰੀ ਰਾਤ ਲੜਕੇ ਕੱਟਦੇ ਰਹਿੰਦੇ। 150 ਬੰਦੇ ਦੀ ਜਿਹੜੀ ਟੀਮ ਹੁੰਦੀ ਜਿਹੜੀ ਫਰੂਟ ਕਟਿੰਗ ਵਾਸਤੇ ਆਉਂਦੀ ਹੈ। ਇਸ ਤਰ੍ਹਾਂ ਦੀ ਗੁਰੂ ਸਾਹਿਬ ਦੀ ਇੰਨੀ ਕਿਰਪਾ ਉਹਨਾਂ ਦੇ ਇਸ ਪਰਿਵਾਰ ਦੇ ਉੱਪਰ, ਹਰ ਸਾਲ, ਹਰ ਸਾਲ ਪਿਛਲੇ ਸਾਲ ਦੇ ਨਾਲੋਂ ਵਧੇਰਾ, ਹਰ ਸਾਲ ਪਿਛਲੇ ਸਾਲ ਦੇ ਨਾਲੋਂ ਵਧੇਰਾ ਵਧਾਇਆ ਜਾ ਰਿਹਾ ਔਰ ਇੰਨੀ ਗੁਰੂ ਸਾਹਿਬ ਦੀ ਕਿਰਪਾ, ਉਹ ਆਪਣਾ ਸਾਰਾ ਕਾਰੋਬਾਰ ਛੱਡ ਕੇ ਇਸ ਵਿੱਚ ਆਪਣਾ ਪਾਉਂਦੇ ਨੇ।
ਇੱਧਰ ਦੇਖੋ, ਆਹ ਦੇਖੋ, ਆਹ ਸੇਬ ਕੱਟਿਆ ਜਾ ਰਿਹਾ, ਕਿੱਡਾ ਸਫਾਈ ਦੇ ਨਾਲ ਸੇਬ ਕੱਟਿਆ।
ਇੱਕ ਸੇਬ ਨੂੰ ਪਹਿਲੇ ਜਦੋਂ ਸੇਬ ਦੇ ਇੱਕ ਪਹਿਲੇ ਆਮ ਆਦਮੀ ਪਹਿਲੇ ਸੇਬ ਧੋ ਕੇ ਕੱਟਦਾ, ਪਹਿਲੇ ਸੇਬ ਨੂੰ ਧੋਤਾ ਜਾਂਦਾ, ਫਿਰ ਕੱਟਿਆ ਜਾਂਦਾ, ਫਿਰ ਉਹਨੂੰ ਫਿਰ ਪਾਣੀ 'ਚ ਪਾਇਆ ਜਾਂਦਾ ਕਿ ਇਹ ਬਿਲਕੁਲ ਵਾਸ਼ ਹੋ ਗਏ, ਬਿਲਕੁਲ ਸਾਫ਼ ਤਰੀਕੇ ਦੇ ਨਾਲ ਕਿ ਆਪਣਾ ਸੰਗਤਾਂ ਨੂੰ ਖਵਾਇਆ ਜਾਵੇ।
ਆਹ ਦੇਖੋ ਇੱਕ ਵਾਰ।
ਮੂੰਹ ਦੇ ਵਿੱਚ ਇਹ ਚੀਜ਼ ਜਾ ਰਹੀ ਏ।
ਸਰ, ਇਹ ਅਮਰੂਦ ਹੈ, ਬਹੁਤ ਸਾਫ਼ ਹੈ, ਇੱਕ ਵੀ ਦਾਗ ਨਹੀਂ ਹੈ।
ਇਹ ਅਮਰੂਦ ਥਾਈਲੈਂਡ ਦਾ ਅਮਰੂਦ ਹੈ, ਅੰਦਰੋਂ ਰੈੱਡ ਨਿਕਲਦਾ, ਤੁਸੀਂ ਦੇਖ ਸਕਦੇ ਹੋ। ਅਮਰੂਦ ਦੀ ਕੁਆਲਿਟੀ ਦੇਖੋ, ਅਮਰੂਦ ਦਾ ਪ੍ਰੈਸ਼ਰ, ਇਹ ਅਮਰੂਦ ਦਾ ਟੇਸਟ ਲਾਜਵਾਬ ਹੈ ਔਰ ਅਮਰੂਦ ਦਾ ਜਿਹੜਾ ਖਾਏਗਾ ਮੂੰਹ 'ਚ ਪਾਇਆ ਖੁਰ ਜੇਗਾ।
ਹੋਰ ਜੇਗਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਨਜ਼ਰ ਆਉਂਦਾ ਪਿਆ ਦੇਖ ਕੇ ਹੀ।
ਇਹ ਕੱਲਾ ਕੱਲਾ ਫਰੂਟ ਇਹ ਮੈਨੂੰ ਇੱਕ ਮਹੀਨਾ ਪਹਿਲੇ ਕਹਿੰਦੇ ਨੇ ਕਿ ਮੈਨੂੰ ਇਹ ਵਾਲੇ ਫਰੂਟ ਚਾਹੀਦੇ ਨੇ, ਇਹੋ ਜਿਹੇ ਫਰੂਟ ਚਾਹੀਦੇ ਨੇ ਕਿ ਜਿਹੜੇ ਬਿਲਕੁਲ ਦਵਾਈ ਤੋਂ ਬਗੈਰ ਤਿਆਰ ਹੋਣ। ਇਹ ਦੇਖੋ, ਤੁਸੀਂ ਸਟ੍ਰਾਬੇਰੀ ਦੇਖ ਸਕਦੇ ਹੋ, ਆਮ ਤੌਰ ਤੇ ਤੁਹਾਨੂੰ ਸਟ੍ਰਾਬੇਰੀ ਬਾਜ਼ਾਰੋਂ ਛੋਟੀ ਛੋਟੀ ਸਟ੍ਰਾਬੇਰੀ ਮਿਲੇਗੀ। ਆਹ ਸਟ੍ਰਾਬੇਰੀ ਦੀ ਕੁਆਲਿਟੀ ਦੇਖ ਸਕਦੇ ਹੋ ਪ੍ਰੋਪਰ ਇੱਕ ਚੰਡੀਗੜ੍ਹ ਦੇ ਵਿੱਚ ਫਾਰਮ ਹੈ।
ਧੰਨ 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 ਬਾਬਾ ਜੀ।
ਇਹ baba deep singh ji ਦੇ ਮਤਲਬ ਇੰਨੇ ਲਾਡਲੇ ਨੇ, ਇੰਨੇ ਪਿਆਰੇ ਨੇ।
ਆਹ ਦੇਖੋ, ਇੱਧਰ ਦੇਖੋ ਜਰਾ।
ਗੁਰੂ ਸਾਹਿਬ ਦੀ ਕਿਰਪਾ ਹੈ ਸਾਰੀ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਫਰੂਟ ਇੱਕ ਕੁਦਰਤ ਦੀ ਨਿਆਮਤ ਆ ਕਿ ਜਿਹੜਾ ਫਰੂਟ ਇੱਕ ਖਾਵੇ ਕਿ ਉਹ ਵਾਕਈ ਯਾਦ ਕਰੇ।
ਕੀ ਬਾਤ।
ਆਹ ਤੁਸੀਂ ਦੇਖ ਸਕਦੇ ਹੋ, ਇਹ ਸੇਬ ਆ। ਇਹ ਸੇਬ ਜੈਪਨੀਜ਼ ਐਪਲ ਹੈ, ਇਹ ਡਾਇਰੈਕਟ ਇੰਪੋਰਟ ਹੁੰਦਾ ਜੀ ਸੇਬ।
ਹਲੋ, ਇਹ ਦੁਲਹਨ ਵਾਂਗਾ ਸਜਾਇਆ ਹੈ।
ਇਹ ਜੈਪਨੀਜ਼ ਐਪਲ ਹੈ, ਇਹ ਆਮ ਤੌਰ ਤੇ ਤੁਹਾਨੂੰ ਬਾਜ਼ਾਰੋਂ ਨਹੀਂ ਮਿਲੇਗਾ।
ਕੀ ਬਾਤ ਹੈ। ਹਾਂ ਹਾਂ
ਇੱਕ ਤੁਹਾਨੂੰ ਫਿਊਜੀ ਐਪਲ ਮਿਲ ਜਾਂਦਾ, ਉਹ ਚਾਈਨਾ ਦਾ ਸੇਬ ਹੁੰਦਾ। ਇਹ ਜਾਪਾਨ ਦਾ ਸੇਬ ਹੈ, ਇਹ ਇੰਡੀਆ ਦੇ ਵਿੱਚ ਬਹੁਤ ਘੱਟ ਆਉਂਦਾ। ਇਹ ਵੱਡੇ ਵੱਡੇ ਸ਼ਹਿਰਾਂ 'ਤੇ ਦੇਖ ਸਕਦੇ, ਬੈਂਗਲੌਰ ਵਗੈਰਾ ਜਾਂ ਬੰਬੇ ਵਗੈਰਾ, ਉੱਥੇ ਵਿਕਦਾ ਸੇਬ।
ਕੀ ਬਾਤ ਹੈ। ਅੱਛਾ, ਕਿੰਨੀਆਂ ਪੇਟੀਆਂ ਇਹਦੀਆਂ ਸੇਬ ਦੀ ਲੈਂਦੀਆਂ ਇੱਧਰ ਆ ਕੀ?
ਇਹ ਸੇਬ ਦੀ ਅੱਧੀ ਗੱਡੀ ਆਈ ਹੈ ਜੀ, 400 ਡੱਬਾ ਸੇਬ ਦਾ ਹੀ, ਇੱਕ ਡੱਬੇ 'ਚ 10 ਕਿਲੋ ਸੇਬ ਹੁੰਦਾ ਜੀ। ਆ 3 ਦਿਨ ਹੋ ਗਏ ਫਰੂਟ ਕੱਟਿਆ ਜਾ ਰਿਹਾ।
ਕੀ ਬਾਤ ਹੈ।
ਫਰੂਟ ਦੀ ਕੁਆਂਟੀਟੀ ਦੇਖ ਸਕਦੇ ਹੋ, ਪੂਰਾ ਪੰਡਾਲ ਪੂਰਾ ਭਰਿਆ ਪਿਆ ਸੀ ਜੀ ਫਰੂਟ ਦਾ।
ਆਹ ਦੇਖੋ ਜੀ, ਇਹ ਡੱਬਿਆਂ ਦੇ ਵਿੱਚ ਬਿਲਕੁਲ ਤਿਆਰ ਸੋ ਤਿਆਰ ਹੈ।
ਆਹ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਖਜੂਰ ਦੀ ਕੁਆਲਿਟੀ, ਇਹ ਭਾਜੀ ਨੇ ਖਜੂਰ ਮੰਗਾਈ, ਦੁਬਈ ਦੀ ਕੁਆਲਿਟੀ ਖਜੂਰ ਦੀ, ਜਿਹੜਾ ਬੱਚਾ ਵੀ ਖਾ ਸਕਦਾ, ਬਜ਼ੁਰਗ ਵੀ ਖਾ ਸਕਦਾ, ਹਰ ਤਰ੍ਹਾਂ ਦਾ ਬੰਦਾ ਖਾ ਸਕਦਾ ਕਿ ਫਰੂਟ ਇਹ ਖਜੂਰ ਦੀ ਕੁਆਲਿਟੀ ਇੱਕਦਮ ਸਾਫ਼ ਸੁਥਰੀ ਨੈਚੁਰਲ ਸ਼ੂਗਰ।
ਇਹ ਖਜੂਰ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਆਹ ਦੇਖੋ ਡੱਬੇ ਬਿਲਕੁਲ ਪੈਕ, ਕੀ ਬਾਤ ਹੈ।
ਅਮਰੂਦ ਤੁਸੀਂ ਦੇਖ ਚੁੱਕੇ ਹੋ ਕਿ ਅਮਰੂਦ ਤੁਹਾਨੂੰ ਦਿਖਾਇਆ ਹੀ, ਅਮਰੂਦ ਬਿਲਕੁਲ ਇੱਕ ਸਾਫ਼ ਸੁਥਰੀ ਕੁਆਲਿਟੀ ਦਾ ਅਮਰੂਦ ਹੈ ਥਾਈਲੈਂਡ ਦਾ।
ਆ
ਇਹ ਗ੍ਰੇਪਸ ਹੈ ਜੀ ਕੈਲੀਫੋਰਨੀਆ ਦਾ, ਅਮਰੀਕਨ ਗ੍ਰੇਪਸ ਹੈ, ਸਭ ਤੋਂ ਮਿੱਠਾ ਔਰ ਸ਼ਹਿਦ ਦੀ ਤਰ੍ਹਾਂ।
ਕੀ ਬਾਤ,
ਆਹ ਇਰਾਨੀ ਪਾਈਨਐਪਲ ਹੈ, ਇਹ ਬਾਹਰੋਂ ਦੇਖਣ 'ਚ ਹਰਾ ਹੁੰਦਾ, ਅੰਦਰੋਂ ਖਾਣ 'ਚ ਮਿੱਠਾ ਸ਼ਹਿਦ ਹੁੰਦਾ।
ਕੀ ਬਾਤ, ਵਾਹ ਵਾਹ, ਕੀ ਬਾਤ ਹੈ।
ਹਰ ਤਰ੍ਹਾਂ ਦਾ ਜਿਹੜਾ ਫਰੂਟ ਉਹ ਮੈਨੂੰ ਇੱਕ ਮਹੀਨਾ ਪਹਿਲੇ ਦੱਸ ਦਿੰਦੇ ਨੇ ਕਿ ਮੈਨੂੰ ਇਹੋ ਜਿਹੀ ਫਰੂਟ ਦੀ ਕੁਆਲਿਟੀ ਚਾਹੀਦੀ ਕਿ ਜਿਹੜੀ ਵਾਕਈ ਸੰਗਤ ਦੇ ਮੂੰਹ 'ਚ ਜਾਵੇ ਔਰ ਵਾਕਈ ਉਹ ਅਸੀਸਾਂ ਦੇਵੇ। ਔਰ ਉਸ ਪਰਿਵਾਰ ਵੱਲੋਂ, ਸਾਡੀ ਟੀਮ ਵੱਲੋਂ ਕਿ ਜਿਹੜੇ ਸਾਡੇ ਲੋਕ ਜਿਹੜੇ ਕਟਿੰਗ ਕਰਦੇ ਨੇ, ਉਹਨਾਂ ਨੂੰ ਇੱਕ ਸਾਲ ਦੇ ਨਾਲ ਇੱਕ ਚਾਅ ਹੁੰਦਾ ਕਿ ਸਾਨੂੰ ਇੱਕ ਇਹ ਪ੍ਰੋਗਰਾਮ ਮਿਲਣਾ, ਕਿ ਉਹਨਾਂ ਦੀ ਇੱਕ ਦਿਹਾੜੀਆਂ ਮਜ਼ਦੂਰੀਆਂ ਉਹ ਭਰਦੇ ਨੇ, ਉਹ ਇੰਨੀ ਇੱਕ ਲੇਬਰ ਨੂੰ ਖੁਸ਼ ਰੱਖਦੇ ਨੇ। ਇੱਕ ਹਰ ਵੱਲੋਂ, ਇੱਕ ਪਰਿਵਾਰ ਵੱਲੋਂ ਉਹਨਾਂ ਨੂੰ ਅਸੀਸ ਮਿਲਦੀ ਹੈ।
ਕਿੰਨੇ ਲੋਕ ਜੁੜੇ ਹੋਣਗੇ ਜਿਹੜੇ ਨਾਲ ਸੇਵਾ ਤੇ ਕਰਦੇ ਪਏ ਨੇ, ਨਾਲ ਉਹਨਾਂ ਨੂੰ ਪੈਸੇ ਵੀ ਦਿੱਤੇ ਜਾ ਰਹੇ ਨੇ?
ਤੁਸੀਂ ਮੈਂ ਕਹਿੰਦਾ ਲੋਕ ਤੇ ਛੱਡੋ, ਇੱਕ ਬੰਦੇ ਦੇ ਪਿੱਛੇ ਇੱਕ ਪਰਿਵਾਰ ਆ।
ਹਾਂ,
ਤੇ ਜੇ ਇਸ ਪੰਡਾਲ ਦੇ ਵਿੱਚ 150 ਬੰਦਾ, ਅਲੱਗ-ਅਲੱਗ ਪੰਡਾਲਾਂ ਦੇ ਵਿੱਚ ਤਕਰੀਬਨ ਕਰਦੇ ਕਰਦੇ 1000 ਤੋਂ 1200 ਬੰਦਾ ਜਿਹੜਾ ਉਹਨਾਂ ਨਾਲ ਜੁੜਿਆ, It means ਉਹਨਾਂ ਨਾਲ 1000 1200 ਪਰਿਵਾਰ ਜੁੜਿਆ।
ਸਾਰੇ ਸਾਰੇ ਬੰਦੇ ਰੱਖੇ। ਕੀ ਬਾਤ ਹੈ।
ਤੇ ਵੇਖੋ ਕਿ ਉਹਨਾਂ ਨੂੰ ਰੋਜੀ ਰੋਟੀ ਰਿਜ਼ਕ ਦੇਣ ਦਾ ਇੱਕ ਜਰੀਆ।
ਹਾਂ ਬਿਲਕੁਲ।
ਚਲੋ ਇਹੀ ਤੇ ਮਾਰੇ ਪੈਸੇ ਲੈ ਕੇ ਸੇਵਾ ਕਰਦੇ ਆ ਕਿ
ਜਿਸ ਤਰ੍ਹਾਂ ਦੇਖੋ, ਇਹ ਖਾਲੀ ਕਰ ਦਿੱਤੇ ਗਏ ਨੇ ਸਾਰੇ, ਇਹ ਬਸ ਜਾਈ ਜਾ ਰਿਹਾ ਸੰਗਤ ਵਾਸਤੇ ਜਾਈ ਜਾ ਰਿਹਾ।
ਫਰੂਟ ਦੀ ਜਿਹੜੀ ਇਕੱਲਾ ਇਕੱਲਾ ਦਾਣਾ ਚੈੱਕ ਕਰਕੇ ਅੱਗੇ ਹੋ ਕੇ ਜਾਣਾ ਕਿ ਜਿਹੜਾ ਸੰਗਤਾਂ ਦੇ ਮੂੰਹ ਦੇ ਵਿੱਚ ਜਾਵੇ। ਪ੍ਰੋਪਰ ਉਹਨਾਂ ਨੇ ਗਲਵਜ਼ ਪਾਏ ਹੁੰਦੇ ਨੇ ਲੜਕਿਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਵਾਕਈ ਜਿਹੜੀ ਇੱਕ ਚੀਜ਼ ਅੱਗੇ ਜਾਵੇ ਬਿਲਕੁਲ ਸਾਫ਼ ਤਰੀਕੇ ਨਾਲ ਅੱਗੋਂ ਪੇਸ਼ ਹੋਵੇ।
ਅੱਛਾ, ਥੋੜਾ ਜਿਹਾ ਨਾਮ ਦੱਸ ਦਿਓ ਪਰਿਵਾਰ ਦਾ, ਜਿਹੜੇ ਸਾਡੇ ਸੰਗਤ ਹੈ ਨਾ, ਉਹ ਸੁਣਨਾ ਚਾਹੁੰਦੀ ਕਿ ਇਸ ਤਰ੍ਹਾਂ ਦਾ ਪਰਿਵਾਰ ਕੌਣ ਹੈ।
ਨਹੀਂ ਉਹ ਵੇਖੋ ਜੀ, ਗੱਲ ਪਤਾ ਕੀ ਆ ਪਰਿਵਾਰ ਦਾ, ਚਲੋ ਇਹ ਗੁਰੂ ਸਾਹਿਬ ਦੀ ਕਿਰਪਾ ਉਹਨਾਂ ਤੇ, baba deep singh ji ਦੀ ਕਿਰਪਾ, ਮਨ ਨੀਵਾਂ ਤੇ ਮੱਤ ਉੱਚੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ।
ਹਾਂ, ਕੀ ਬਾਤ। ਦਿਖਾਓ ਸੇਬ, ਉਹ ਵੇਖੋ ਕਿਸ ਤਰ੍ਹਾਂ ਧੋਤੇ ਜਾ ਰਹੇ ਨੇ ਸੇਬ।
ਦੇਖੋ ਕੱਲਾ ਕੱਲਾ ਸੇਬ ਤੁਸੀਂ ਚੈੱਕ ਕਰ ਸਕਦੇ ਹੋ ਕਿ ਪਹਿਲੇ ਸੇਬ ਡੱਬੇ 'ਚ ਖੁੱਲਦਾ, ਫਿਰ ਧੋਤਾ ਜਾਂਦਾ, ਫਿਰ ਕਟਿੰਗ ਹੁੰਦੀ ਏ, ਫਿਰ ਉਹਨੂੰ ਫਿਰ ਪਾਣੀ 'ਚ ਪਾਇਆ ਜਾਂਦਾ ਕਿ ਉਹਦੇ 'ਚ ਕੋਈ ਮਾਟੀ ਮੋਟੀ ਕਿਰਕ ਨਾ ਰਹਿ ਜੇ, ਸਫਾਈ 'ਚ ਕੋਈ ਕਮੀ ਨਾ ਰਹਿ ਜੇ।
ਆਮ ਬੰਦਾ ਕਹਿੰਦਾ ਯਾਰ, ਜਦੋਂ ਦੁਕਾਨ ਤੋਂ ਲੈਣ ਜਾਣਾ ਸੇਬ ਤੇ ਉਹ ਕਹਿੰਦਾ ਯਾਰ ਥੋੜਾ ਹਲਕਾ ਵਾਲਾ ਦਿਖਾ ਦੇ, ਹਨਾ।
ਹਾਂ, ਹਲਕਾ ਦੇ ਦੇ। ਇਹ ਕਹਿੰਦੇ ਕਿ ਮੈਨੂੰ ਇਹੋ ਜਿਹਾ ਸੇਬ ਦੇ ਦੇ ਜਿਹੜਾ ਕਿਸੇ ਨੇ ਕਦੀ ਖਾਧਾ ਹੀ ਨਾ ਹੋਵੇ,
ਕੀ ਬਾਤ ਹੈ, ਇਹੋ ਜਿਹਾ ਫਰੂਟ ਦੇ ਦੇ ਮੈਨੂੰ।
ਇਹੋ ਜਿਹਾ ਕਿ ਫਰੂਟ ਮੈਨੂੰ ਮੰਗਾ ਕੇ ਦੇ।
ਇਹ ਪੇਟੀਆਂ ਵਿਖਾ ਦਿਓ ਇੱਕ ਵਾਰ, ਸਾਰੀਆਂ ਭਰੀਆਂ ਪਈਆਂ ਜੇ।
ਇਹ ਦੇਖ ਸਕਦੇ, ਇਹ ਕੱਲ੍ਹ ਤੱਕ ਲੰਗਰ ਚੱਲਣਾ ਜੀ, ਕੱਲ੍ਹ ਦਾ ਸ਼ੁਰੂ ਹੋ ਚੁੱਕਾ ਜੀ, ਕਟਿੰਗ ਪਰਸੋਂ ਦੀ ਸ਼ੁਰੂ ਹੋ ਚੁੱਕੀ ਹੈ ਜੀ।
ਇਹ ਕਿੰਨੇ ਦਿਨ ਚੱਲਣਾ? ਅੱਛਾ, ਇਹ 3 ਦਿਨ ਲਗਾਤਾਰ।
4 ਦਿਨ ਲਗਾਤਾਰ ਦਿਨ ਰਾਤ ਕਟਿੰਗ ਹੁੰਦੀ ਏ, ਤਾਂ ਵੀ ਫਰੂਟ ਦਾ ਮਤਲਬ ਤੁਸੀਂ ਮੰਨ ਸਕਦੇ ਹੋ ਕਿ ਫਰੂਟ ਰਾਤ ਰਾਤ ਸਾਰੀ ਬੰਦੇ ਜਾ ਕੇ, ਇਹ ਪੇਟੀਆਂ ਬੰਦ ਨੇ ਕੈਲੀਫੋਰਨੀਆ ਦੇ ਗ੍ਰੇਪਸ ਦੀਆਂ। ਇਹ ਪੂਰੀ ਗੱਡੀ ਆਈ ਸੀ ਅੰਗੂਰ ਦੀ, ਪੂਰੀ ਅੱਧੀ ਗੱਡੀ ਸੇਬ ਦੀ, ਪੂਰੀ ਗੱਡੀ ਅਮਰੂਦ ਦੀ।
ਓਕੇ, ਆ ਭਰ ਕੇ ਪੂਰਾ ਭਰਿਆ ਪਿਆ ਜਿਹੜਾ।
ਆਹ ਦੇਖੋ ਜੀ, ਇਹ ਇਰਾਨੀ ਪਾਈਨਐਪਲ ਹੈ।
ਕੀ ਬਾਤ ਹੈ, ਕੀ ਬਾਤ ਹੈ।
ਆਮ ਤੌਰ ਤੇ ਤੁਹਾਨੂੰ ਪਾਈਨਐਪਲ ਮਿਲੇਗਾ, ਤੁਸੀਂ ਉਹਨੂੰ ਉਬਾਲ ਕੇ ਖੰਡ ਪਾ ਕੇ ਅੱਗੋਂ ਖਾਂਦੇ ਆਪਣੇ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਇਕੱਠੇ ਹੋ ਜਾਂਦੇ।
ਉਹ ਕੇਲਾ ਵਾ ਜੀ ਉਧਰ?
ਨਹੀਂ, ਉਹ ਪਾਈਨਐਪਲ ਇਰਾਨੀ ਹੈ ਜੀ, ਇਰਾਨੀ।
ਅੱਛਾ, ਪਾਈਨਐਪਲ ਉਹੀ ਜਿਹੜਾ। ਠੀਕ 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 ਆ,
ਹਾਂਜੀ, ਇਹਦੀ ਪੈਕਿੰਗ ਇਸ ਤਰ੍ਹਾਂ ਦੀ ਕੀਤੀ ਜਾਂਦੀ ਹੈ ਕਿ ਇਹਨੂੰ ਦੱਬ ਨਾ ਲੱਗੇ।
ਕੀ ਬਾਤ ਆ। ਤਾਂ ਆਹ ਵੇਖੋ ਕਿਸ ਤਰੀਕੇ ਨਾਲ ਤਿਆਰੀਆਂ, ਡੱਬੇ ਦੇਖੋ ਖਾਲੀ ਪਏ ਨੇ, ਇਹ ਸਾਰੇ ਡੱਬੇ ਖਾਲੀ ਹੋ ਚੁੱਕੇ ਨੇ, ਸੰਗਤ ਨੂੰ ਵਰਤਾ ਦਿੱਤਾ ਗਿਆ ਵਾ।
ਇਸ ਤੋਂ ਵੱਧ ਡੱਬੇ ਜਿਹੜੇ ਟੁੱਟ ਗਏ, ਜਿਹੜੇ ਚਲੇ ਵੀ ਗਏ ਨੇ।
ਕੀ ਬਾਤ ਹੈ, ਵਾਹ।
ਹਲੇ ਕਹਿਣ ਦਾ ਭਾਵ ਇਹ, ਉਹ ਕਹਿੰਦੇ ਆਪਣਾ ਨੂੰ ਸ਼ੋਅ ਆਫ ਨਹੀਂ ਚਾਹੀਦੀ ਆਪਾਂ ਨੂੰ।
ਬਿਲਕੁਲ,
ਬਸ ਇਹ ਤੁਸੀਂ ਚਲੋ, ਉਹਨਾਂ ਨੇ ਪਹਿਲੀ ਵਾਰੀ ਇਸ ਵਾਰ ਮੇਰੇ ਹਿਸਾਬ ਨਾਲ ਇੰਨੇ 14-15 ਸਾਲਾਂ ਦੇ ਵਿੱਚ ਕਿ ਪਹਿਲੀ ਵਾਰੀ ਕੋਈ ਸ਼ੂਟ ਕਰ ਰਿਹਾ ਇੱਥੇ ਆ ਕੇ, ਨਹੀਂ ਤੇ ਮਤਲਬ ਹੀ ਕੋਈ ਨਹੀਂ ਜੀ ਕੋਈ ਅੰਦਰ ਆ ਕੇ ਸ਼ੂਟ ਜਾਂ ਕੈਮਰੇ ਆਪਣੇ ਖੋਲ ਕੇ ਜਾਂ ਆਪਣਾ ਲਾਈਵ ਵੀਡੀਓ ਬਣਾ ਦੇ, Instagram ਤੇ ਉਹਨਾਂ ਦੀ ਫੋਟੋ ਪਾ ਦੇ ਕਿ ਸੇਵਾ ਹੋ ਰਹੀ ਹੈ, ਕੋਈ ਮਤਲਬ ਨਹੀਂ।
ਨਹੀਂ ਸ਼ੂਟ ਵੀ ਨਹੀਂ ਕਰਨ ਦਿੰਦੇ।
ਕਹਿੰਦੇ ਅਸੀਂ
ਉਹ ਕਿੱਡੇ ਕਿੱਡੇ ਵੱਡੇ ਟੱਬ ਲਗਾਏ ਗਏ ਨੇ ਸਟੀਲ ਦੇ, ਜਿਹਦੇ ਵਿੱਚ ਧੋਤਾ ਜਾਵੇ ਫਲ।
ਮਨ ਬਹੁਤ ਗੁਰੂ ਸਾਹਿਬ ਨੇ ਉਹਨਾਂ ਦਾ ਨੀਵਾਂ ਰੱਖਿਆ ਹੈ ਜੀ ਕਿ ਮਤਲਬ ਮੇਰਾ ਕੋਈ ਨਾਮ ਨਹੀਂ ਹੈ ਜੀ, ਜੇ ਦਿੱਤਾ ਹੈ ਤੇ ਗੁਰੂ ਨੇ ਦਿੱਤਾ ਔਰ ਇਹ ਦਿੱਤੇ ਜੋ ਹੀ ਦੇ ਰਹੇ ਆ।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇੱਧਰ ਆਓ, ਤੁਹਾਨੂੰ ਦਿਖਾ ਦਈਏ ਇੱਧਰ ਸੰਗਤ ਕਿੰਨੀ ਹੈ। ਤਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ ਕਿ ਜਿੱਥੋਂ ਤੱਕ ਸਾਨੂੰ ਪਤਾ ਕਿ ਇਹ ਜਿਹੜੀ ਸੇਵਾ ਨਿਭਾ ਰਹੇ ਨੇ, ਉਹ ਸਾਹਮਣੇ ਬੋਰਡ ਲੱਗਾ, ਸ਼ਾਇਦ ਉਹ ਨੇ ਸਾਹਮਣੇ ਜੀ ਆਇਆਂ ਨੂੰ ਲਿਖਿਆ।
ਕਿੰਨੀ ਦੂਰ ਤੱਕ ਲਾਈਨਾਂ ਲੱਗੀਆਂ ਇੱਕ ਫਰੂਟ ਦੀ ਪਲੇਟ।
ਤੇ ਤਾਂ ਬਿਲਕੁਲ ਇਹ ਦੇਖੋ, ਇਹ ਹੈਗਾ ਮਹਿੰਦਰ ਸਿੰਘ ਜੂਲਰ ਆ, ਇਹਨਾਂ ਵੱਲੋਂ ਇਹ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਦੱਸ ਕੋਈ ਨਹੀਂ ਪਾ ਰਿਹਾ, ਨਾ ਹੀ ਅੰਦਰ ਕੋਈ ਬੋਰਡ ਲੱਗਾ, ਪਰ ਫਿਲਹਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਖਾਸ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ ਇਸ ਪਰਿਵਾਰ ਵੱਲੋਂ। ਤਾਂ ਕਾਫੀ ਸਾਲ ਹੋ ਗਏ, 10 ਤੋਂ 15 ਸਾਲ ਹੋ ਚੁੱਕੇ ਨੇ ਲਗਾਤਾਰ ਇਸੇ ਤਰੀਕੇ ਨਾਲ ਇਹ ਪਰਿਵਾਰ ਜਿਹੜਾ ਹੈ ਸੇਵਾ ਨਿਭਾ ਰਿਹਾ। ਇੱਕ ਵਾਰ ਉਧਰ ਦੇਖੋ, ਇਹ ਜਿਹੜੇ ਕਾਰੀਗਰ ਲੱਗੇ ਨੇ, ਇੱਕ ਵਾਰ ਦੂਰੋਂ ਦਿਖਾ ਦਿਓ ਸਾਰਾ ਕਿ ਕਿੱਡਾ ਸ਼ਾਨਦਾਰ ਤਰੀਕੇ ਦੇ ਨਾਲ ਇਹ ਸਾਰੀ ਤਿਆਰੀ ਜਿਹੜੀ ਆ ਉਹ ਕੀਤੀ ਹੋਈ ਹੈ। ਇਸ ਤਰ੍ਹਾਂ ਦਾ ਜਿਹੜਾ ਵਾ ਕਿਸੇ ਵਿਆਹ ਦੇ ਵਿੱਚ ਸਟਾਲ ਲਗਾਏ ਹੁੰਦੇ ਨੇ, ਜਿਸ ਤਰ੍ਹਾਂ ਸਟਾਲ ਜਿਹੜੇ ਨੇ ਇੱਥੇ ਲੱਗੇ ਨਜ਼ਰ ਆ ਰਹੇ ਨੇ। ਇੱਧਰ ਦੇਖੋ, ਆਹ ਵੇਖੋ ਕਿਸ ਤਰੀਕੇ ਨਾਲ ਸਜਾਇਆ ਗਿਆ, ਇੱਧਰ ਦੇਖ ਲਓ ਜੀ ਵੀਰ ਜੀ। ਤਾਂ ਇਹ ਦੇਖੋ ਕਿਸ ਤਰੀਕੇ ਨਾਲ ਸਜਾਵਟ, ਵੀਰ ਜੀ ਸਜਾਵਟ ਬੜੀ ਸ਼ਾਨਦਾਰ ਕੀਤੀ ਹੋਈ ਹੈ।
ਇਹ ਇੱਕ
ਇਹ ਜ਼ਿਆਦਾਤਰ ਨਜ਼ਰ ਆਉਂਦਾ ਕਿ ਯਾਰ ਹੁਣੇ ਸੰਗਤ ਨੇ ਖਾ ਜਾਣਾ ਵਾ, ਕੀ ਆਪਾਂ ਸਜਾਵਟ ਕਰਨੀ, ਪਰ ਸਜਾਵਟ ਬੜੀ ਆ।
ਹਾਂਜੀ,
ਆਪਣਾ ਨਾਮ ਵੀ ਦੱਸ ਦਿਓ, ਕਿੱਥੋਂ ਦੇ ਹੈਗੇ, ਕੌਣ ਤੁਸੀਂ, ਕੌਣ ਜੀ, ਆਪਣੇ ਬਾਰੇ ਦੱਸ ਦਿਓ, ਉਹਨਾਂ ਬਾਰੇ ਦੱਸੋ।
ਇਹ ਮੈਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਗੁਰੂ ਘਰ ਦੇ ਸੇਵਾਦਾਰ ਹਾਂ। ਮੇਰਾ ਨਾਮ ਸਾਹਿਬ ਸਿੰਘ ਹੈ ਜੀ, ਲੋਕ ਮੈਨੂੰ ਪਿਆਰ ਨਾਲ ਵੰਸ਼ ਨਾਮ ਤੋਂ ਵੀ ਜਾਣਦੇ ਆ ਜੀ।
ਜੀ।
ਮੈਂ ਨਿਊ ਚਾਵਲਾ ਫਰੂਟ ਨਿਊ ਅੰਮ੍ਰਿਤਸਰ ਤੋਂ ਹਾਂ ਜੀ।
ਨਿਊ ਅੰਮ੍ਰਿਤਸਰ।
ਇਹ ਪ੍ਰੈਜੈਂਟੇਸ਼ਨ ਇਸ ਤਰ੍ਹਾਂ ਕਰਾਉਂਦੇ ਨੇ ਕਿ ਜਿਵੇਂ ਆਪਣਾ ਇਹ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਇੰਨੀ ਸਫਾਈ ਦੇ ਨਾਲ, ਇੰਨੇ ਤਰੀਕੇ ਦੇ ਨਾਲ, ਇੰਨੀ ਡਿਜ਼ਾਈਨਿੰਗ ਤਰੀਕੇ ਦੇ ਨਾਲ ਇੱਕ ਸੈਟਅਪ ਨੂੰ ਲੈਂਦੇ ਨੇ। ਅਸੀਂ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਵੀ ਕਰਦੇ ਹਾਂ। ਸਾਡੀ ਫਰਮ ਦਾ ਨਾਮ ਪੈਂਦਾ ਜੀ ਨਿਊ ਚਾਵਲਾ ਫਰੂਟਸ, ਨਿਊ ਅੰਮ੍ਰਿਤਸਰ ਤੋਂ ਜੀ।
ਬਿਲਕੁਲ ਬਿਲਕੁਲ, ਧੰਨਵਾਦ ਆ ਤੁਹਾਡਾ ਕਿ ਦੇਖੋ ਸਜਾਵਟਾਂ ਕਿਸ ਕਿਸ ਤਰੀਕੇ ਨਾਲ ਕੀਤੀਆਂ ਹੋਈਆਂ ਨੇ। ਇਹਨੂੰ ਕਹਿੰਦੇ ਨੇ ਕਿ ਖਾਸ ਸਜਾਵਟ ਜਿਹੜੀ ਆ ਇਹ ਇਸ ਜਗ੍ਹਾ ਦੇ ਉੱਤੇ ਕੀਤੀ ਹੈ। ਤਾਂ ਇਹਨੂੰ ਸ਼ਰਧਾ ਕਹਿੰਦੇ ਆ, ਇਹਨੂੰ ਭਾਵਨਾ ਕਹਿੰਦੇ, ਇਹਨੂੰ ਸਤਿਕਾਰ ਕਹਿੰਦੇ ਆ। ਬੀਜੀ, ਕੋਈ ਤੰਗੀ ਤੇ ਨਹੀਂ ਆਈ ਲਾਈਨ ਦੇ ਵਿੱਚ ਜ਼ਿਆਦਾ?
ਨਹੀਂ, ਨਹੀਂ, ਨਹੀਂ ਆਈ ਵੀਰ ਜੀ। ਨਾ, ਨਾ, ਨਾ।
ਰਮਾਨ ਨਾਲ ਮਿਲੀ ਜਾਂਦਾ ਫਰੂਟ?
ਹਾਂਜੀ।
ਤੁਹਾਨੂੰ?
ਹਾਂਜੀ।
ਹਾਂਜੀ, ਤੁਸੀਂ ਦੱਸੋ।
ਹਾਂਜੀ, ਵਧੀਆ।
ਵਧੀਆ, ਕੋਈ ਤੰਗੀ ਪਰੇਸ਼ਾਨੀ?
ਨੋ। ਮਾਲਕ ਦੀ ਕਿਰਪਾ ਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤਾਂ ਬਿਲਕੁਲ ਇਹ ਸੰਗਤ ਹੈ, ਰੱਬ ਵਰਗੀਆਂ ਰੂਹਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਜਿਹੜੀਆਂ ਇਸ ਲੰਗਰ ਨੂੰ ਲੈਣ ਵਾਸਤੇ ਲਾਈਨ ਦੇ ਵਿੱਚ ਖੜੀਆਂ। ਤਾਂ ਲੰਬੀ ਲਾਈਨ ਵਿੱਚ ਨਹੀਂ ਲਗਾਉਣਾ ਪੈਂਦਾ, ਜੇਕਰ ਕੋਈ ਬਜ਼ੁਰਗ ਹੈ ਤਾਂ ਉਹਨੂੰ ਉਸੇ ਵੇਲੇ ਲਾਈਨ ਤੋਂ ਅੱਗੇ ਕੱਢ ਕੇ ਫਰੂਟ ਦਿੱਤਾ ਜਾਂਦਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।